ਫਰੈਂਡਸ, ਅੱਜ ਨਾ ਮੇਰੇ ਪਾਪਾ ਆਉਣ ਲੱਗਿਆ, ਕੱਲ ਅਸੀਂ ਚਲ ਜਾਣਾ ਕੋਟਕਪੂਰੇ।
ਬੱਚਿਆਂ ਨੂੰ ਬਣਾ ਕੇ ਦਿੱਤੇ ਪੋਪਲੇ। ਲੋ ਖਾ ਲਓ।
ਫਰੈਂਡਸ, ਕੰਮ ਕਰ ਲਿਆ ਸੀ, ਬਾਕੀ ਕੰਮ ਕਰਾਂਗੇ ਉੱਥੇ ਜਾ ਕੇ।
ਥੋੜਾ ਹੀ ਰਹਿ ਗਿਆ ਹੁਣ।
ਇਹ ਕੀ ਆ ਓਏ, ਕੀ ਆ? ਨਹੀਂ, ਡੰਡਾ ਚੱਕ ਕੇ ਮੈਂ ਉਹਦੇ ਵਿੱਚੋਂ ਹੀ ਕੱਢ ਗਿਆ, ਮੇਰਾ ਸਾਰਾ ਕੁਝ ਲੱਗ ਗਿਆ। ਨਹੀਂ ਨਾ।
ਹਟਦੀਆਂ ਨਹੀਂ।
ਅੱਛਾ, ਮੈਜਿਕ ਆ ਗਿਆ, ਮੈਜਿਕ ਆ ਗਿਆ, ਮੈਜਿਕ ਆ ਗਿਆ। ਚੱਲ ਹੁਣ ਕਰਕੇ ਦਿਖਾ ਮੈਨੂੰ। ਚੱਲ, ਜੇ ਕਿਸੇ ਨੇ ਕੱਢਿਆ ਵਾ ਮੈਂ ਹੁਣ ਤੇ ਨਹੀਂ ਕੱਢਦੇ। ਅਸੀਂ ਰੱਖਤਾ।
ਲੜੋ ਨਾ।
ਦਿਖਾਓ ਫਿਰ। ਸਾਨੂੰ ਗੁੱਲੂ ਜਿਹਾ ਕਰਨ ਦੇ। ਦਿਖਾਓ ਤਾਂ ਸਹੀ ਯਾਰ।
ਅਬੂ।
ਓਏ, ਕੀ ਖਾਈ ਜਾਂਦੇ? ਕੁਝ ਨਹੀਂ ਗਈ ਯਾਰ ਤੈਨੂੰ ਕਰਨ ਆ ਦੇ।
ਰਵਾਈ ਜਾਂਦੀ ਆ ਉਹਨੂੰ।
ਉਹਨਾਂ ਨੇ ਮੇਰੀ ਬਣਾਈ ਉਹਨਾਂ ਨੇ।
ਉਹ ਸਾਰੀਆਂ ਦੀ ਬਣਾਉਂਦੇ ਆ, ਉਹ ਸਾਰੀਆਂ ਦੀ। ਦਿਖਾਈ ਰੁੱਬੂ ਨੀਤੂ ਦੀ ਦੇਖੀ ਦੇਖੀ।
ਆ ਦੇਖੋ, ਆ ਦੇਖੋ।
ਪੁੱਠੇ ਕੰਮ ਕਰਦੀਆਂ।
ਮੰਮਾ, ਤੁਹਾਡੀ ਵੀ ਖਿੱਚਣੀ ਮੈਂ।
ਰੋਟੀਆਂ, ਰੋਟੀਆਂ। ਜੋਨੀ ਆ ਗਈ ਜੀ। ਅਸੀਂ ਕਲੋਨੀ ਵਿੱਚ ਲਗਾਤੀ ਗੱਡੀ। ਮੰਮੀ, ਅੱਗੇ ਜਾ ਕੇ ਲਾ ਦੀ।
ਠੀਕ ਠਾਕ ਜੀ।
ਡਰ ਗਈ, ਡਰ ਗਈ।
ਹੋਰ ਨੈਰਾ, ਕਿਵੇਂ ਆ?
ਨੈਰਾ ਨੂੰ ਸ਼ਰਮ ਆ ਗਈ।
ਲਓ ਜੀ, ਹੋਣ ਲੱਗੀ ਹੁਣ ਪੇਟ ਪੂਜਾ।
ਪੇਟ ਪੂਜਾ ਹੋਣ ਲੱਗੀ ਆ।
ਤੇ ਫਰੈਂਡਸ, ਹੁਣ ਪਾਪਾ ਆ ਗਿਆ ਵਾਪਸ ਫਿਰ ਤੋਂ ਵਲੌਗ ਦੇ ਵਿੱਚ। ਯੇ।
ਹੁਣ ਵਲੌਗ ਪਾਪਾ ਤੇ ਸ਼ੁਰੂ ਹੋਇਆ ਕਰਨੇ।
ਯੈਸ।
ਚੱਲ ਜਾਣਾ ਆਪਦੇ ਆਪਦੇ ਘਰੇ। ਅੱਜ ਨੈਰਾ ਨੇ ਵੀ ਚੱਲ ਜਾਣਾ, ਕੱਲ ਫਿਰ ਰੁੱਬੂ ਨੇ ਵੀ ਚੱਲ ਜਾਣਾ, ਹਨਾ? ਦਿਲ ਲੱਗ ਜੂ ਤੁਹਾਡਾ ਜਾ ਕੇ, ਹੈ ਨੈਰੂ?
ਲੱਗ ਜੂ, ਲੱਗ ਜੂ।
ਲੱਗ
ਲੜਦੀ ਆ ਤਾਂ ਇੰਨਾ ਬਹੁਤ ਆ।
ਹੈ।
ਲੜਦੀ ਤਾਂ ਹੈਗੀ ਆ। ਅੱਛਾ, ਤੂੰ ਨਹੀਂ ਲੜਦੀ ਸਾਨਾ? ਹਾਂ। ਤੂੰ ਨਹੀਂ ਲੜਦੀ? ਤੂੰ ਲੜਦੀ ਆ। ਤੂੰ ਲੜਦੀ ਆ। ਤੂੰ ਲੜਦੀ ਆ। ਪਹਿਲਾਂ ਨਾ ਤੋਂ ਸਟਾਰਟ ਹੁੰਦੀ ਆ। ਅੱਛਾ, ਤੂੰ ਕਰਦੀ ਆ। ਹੁੰਦੀ ਆ। ਤੂੰ ਕਰਦੀ ਆ। ਤੋਂ ਸਟਾਰਟ ਹੁੰਦੀ ਆ। Bye Indigo.
Bye bye. ਆਲਾ ਚੌਂਕੀਦਾਰ ਵੀ ਆ ਗਿਆ। ਕੈਸ ਤਾਂ ਜਾਗੀ ਜਾਂਦੇ ਹੋਏ।
ਚੱਲ ਬੂ, ਬਾਏ।
ਠੀਕ ਆ, ਓਕੇ ਓਕੇ।
ਚੱਲ ਠੀਕ ਆ, ਚਲੋ।
ਲੋ ਜੀ, ਪੈਕਿੰਗ ਪੁਕਿੰਗ ਕਰ ਲਈ ਆਪਾਂ ਤੇ ਚੱਲਦੇ ਆ ਅੱਜ ਆਪਾਂ ਵੀ ਆਪਦੇ ਘਰੇ ਕੋਟਕਪੂਰੇ। ਜੱਸ ਆ ਗਏ ਸੀਗੇ ਲੈਣ ਵਾਸਤੇ ਕੱਲ, ਤੇ ਹੁਣ ਅਸੀਂ ਵੀ ਨਿਕਲਦੇ ਆ ਤੇ ਫਿਰ ਮਿਲਦੇ ਆ ਆਪਾਂ ਤੁਹਾਨੂੰ ਕੋਟਕਪੂਰੇ ਜਾ ਕੇ। ਚਲੋ, ਹੋ ਗਿਆ ਰੈਡੀ? ਚਲੋ ਚੱਲੀਏ ਫਿਰ।
ਚਲੋ।
ਸ਼ਾਂਤੀ ਹੋ ਜਾਣੀ ਨਾਨਕੇ ਹੁਣ।
ਚਲੋ ਠੀਕ ਆ।
ਤੇ ਮੰਮੀ ਨੇ ਗੁਰਦੁਆਰੇ ਜਾਣਾ?
ਮੰਮੀ ਗੁਰਦੁਆਰੇ
ਨਿਸ਼ਾਨ ਸਾਹਿਬ ਚੜ੍ਹਨ ਲੱਗਾ, ਅਰਦਾਸ ਤਾਂ ਹੀ ਹੁੰਦੀ ਹੈ।
ਚਲੋ ਜੀ, ਚੱਲੀਏ ਘਰਾਂ ਨੂੰ।
ਪਹੁੰਚੀਏ ਟਾਈਮ ਨਾਲ।
ਪਹੁੰਚੀਏ ਟਾਈਮ ਨਾਲ ਕੋਟਕਪੂਰੇ, ਹਨਾ ਵੀ? ਬਹੁਤ ਦਿਨ ਰਹਿ ਲਏ ਨਾਨੀ ਘਰੇ, ਐਸ਼ ਕਰ ਲਈ।
ਬਹੁਤ ਐਸ਼ ਕਰ ਲਈ ਓਏ ਤੁਸੀਂ।
ਬਹੁਤ ਐਸ਼ ਕਰ ਲਈ। ਚਲੋ ਜਾਂਦੇ ਹਾਂ ਹੁਣ ਆਪਾਂ ਕੋਟਕਪੂਰੇ।
ਇੱਥੇ ਵੇਲਾ ਬੱਦਲ ਤੇ ਧੁੰਦ ਹੋ ਗਈ, ਠੰਡ ਵੀ ਹੋ ਗਈ ਯਾਰ ਇੱਥੇ। ਉੱਥੇ ਫੀਲ ਨਹੀਂ ਹੁੰਦੀ ਜਿਹੜਾ ਧੁੱਪ 'ਚ।
ਹਾਂ, ਤੇ ਇੱਥੇ ਵੇਖੋ ਕਿੰਨੇ ਬੱਦਲ ਹੋਏ ਪਏ ਆ ਤੇ ਧੁੰਦ ਹੋਈ ਪਈ ਆ।
ਉੱਧਰ ਧੁੱਪ ਸੀ ਵੇਲਾ ਜਾਨ।
ਉੱਧਰ ਧੁੱਪ ਸੀਗੀ ਤੇ
ਆਈ ਮੰਮੀ ਦਾ ਫੋਨ ਨਹੀਂ ਆਇਆ ਅੱਜ।
ਮੰਮੀ ਨੂੰ।
ਨਹੀਂ ਨਹੀਂ, ਮੰਮੀ ਨੂੰ ਐਣਾ ਧੁੰਦ ਆ, ਚੱਲ ਕੋਈ ਨਹੀਂ, ਆ ਜਾਊਗਾ।
ਹਾਂ, ਤਾਂ ਹੀ ਇੱਧਰ ਮੌਸਮ ਖਰਾਬ ਆ।
ਮੌਸਮ ਖਰਾਬ।
ਤੇ ਉੱਧਰ ਇੰਨੀ ਧੁੱਪ ਹੋਈ ਪਈ ਸੀ।
ਆ ਹੁਣੇ ਹੀ ਹੋਇਆ, ਪੰਜ ਕਣੀ ਵੜਦੇ ਸਾਰੀ ਹੋਇਆ। ਉਧਰ ਤੱਕ ਤਾਂ ਸਮਾਲਸਰ ਤੱਕ ਜਮਾ ਸਹੀ ਸੀ।
ਤੇ ਗਰਮੀ ਲੱਗਣ ਲੱਗ ਗਈ ਸੀ ਨਾ।
ਹਾਂ, ਆਏ ਕੱਪੜੇ ਲਾਏ ਆ ਅਬੂ ਦੇ।
ਤੇ ਆਹ ਦੇਖੋ, ਇਹਦਾ ਸਿਰ ਦੁਖੀ ਜਾਂਦਾ ਮੈਡਮ ਦਾ, ਪਿੱਛੇ ਬੈਠੀ ਸੀ, ਹੁਣ ਕੱਪੜੇ
ਕੱਪੜੇ ਲਵਾ ਕੇ ਕਹਿੰਦੀ ਮੈਨੂੰ ਗਰਮੀ ਲੱਗਦੀ ਆ।
ਗਰਮੀ ਆ ਗਈ ਕਹਿੰਦੀ, ਸਿਰ ਦੁਖਣ ਲੱਗ ਗਿਆ। ਤੇ ਹੁਣ ਗੋਦੀ ਬਹਿ ਕੇ ਸੌ ਗਈ ਕੱਪੜੇ ਸਾਰੇ ਲਾ ਕੇ।
ਹੁਣ ਹੀ ਤੇ ਠੰਡ ਲੱਗਣ ਲੱਗੀ ਆ।
ਅੱਜ ਰਬੂ ਸਹੀ ਹੈ, ਨਹੀਂ ਤਾਂ ਰਬੂ ਦਾ ਦੁਖਦਾ ਹੁੰਦਾ ਸਿਰ, ਹਨਾ ਰਬੂ?
ਨਹੀਂ, ਹੁਣ ਵੱਡੀ ਹੋ ਗਈ ਨਾ।
ਹੁਣ ਰਬੂ ਠੀਕ ਆ। ਚਲੋ ਪਹੁੰਚਦੇ ਆ।
ਪਹੁੰਚ ਗਏ ਬਸ ਹੁਣ ਤਾਂ।
ਥੋੜਾ ਜਿਹਾ ਟਾਈਮ ਰਹਿ ਗਿਆ ਬਸ। ਤੇ ਲੋ ਜੀ, ਆ ਗਏ ਅਸੀਂ ਆਪਣੇ ਘਰੇ।
ਚਾਹ ਹੀ ਚੜ ਗਿਆ ਮੰਮੀ ਨੂੰ, ਚਾਹ ਚੜ ਗਿਆ ਆ ਗਈ।
ਤੇ ਚਾਹ ਚੜਨਾ ਹੀ, ਘਰ ਦੇ ਆ ਗਏ ਹਨਾ ਵੀ।
ਓਏ, ਫਲਾਵਰ ਵਾਲਾ ਬੂਟਾ ਕਿੰਨਾ ਹੋ ਗਿਆ।
ਹਨਾ ਵੀ ਅਬੂ?
ਚਲੋ।
ਚੱਲ ਖੋਲ ਅਬੂ।
ਬੱਦਲ ਨਹੀਂ, ਉੱਥੇ ਉੱਥੇ ਤਾਂ ਧੁੱਪ ਨਿਕਲੀ ਹੋਈ ਆ।
ਉੱਥੇ ਤਾਂ ਧੁੱਪ ਹੀ ਬਹੁਤ ਸੀ। ਧੁੱਪ ਹੀ ਹੈ ਨਹੀਂ ਆਪਣੀ।
ਤੇ ਲੋ ਜੀ, ਆਪਾਂ ਘਰੇ ਆ ਗਏ ਸੀਗੇ। ਹੁਣ ਸੈਟਿੰਗ ਕਰਦੇ ਆ ਸਾਰੀ, ਬੈਗ ਬੂਗ ਆਪਣੇ ਕਰਦੇ ਆ ਬਾਰੀਆਂ ਸੈੱਟ, ਜਿਹੜੇ ਲੈ ਕੇ ਗਏ ਸੀ ਉਹ ਰੱਖਦੇ ਆ ਕੱਪੜੇ। ਤੇ ਬੱਚਿਆਂ ਨੂੰ ਲੱਗੀ ਸੀ ਭੁੱਖ, ਹੁਣ ਉਹਨਾਂ ਨੂੰ ਬਣਾ ਕੇ ਦੇਣ ਲੱਗੇ ਆਪਾਂ ਮੈਗੀ। ਤੇ ਲੋ ਜੀ, ਬੱਚਿਆਂ ਨੂੰ ਭੁੱਖ ਲੱਗੀ ਸੀ, ਉਹਨਾਂ ਨੂੰ ਮੈਗੀ ਬਣਾ ਕੇ ਦਿੰਦੇ ਆ। ਕੰਮ ਲੱਗ ਗਈ ਆ ਮੱਖੀਆਂ ਮਾਰਨ? ਹਾਂ, ਕੀ ਕਰੀ ਜਾਨੀ ਆ? ਨਾ ਤੂੰ ਆਪਦੇ ਕੰਮ ਲੱਗ ਗਿਆ। ਨਾਨਕਿਆਂ ਤੋਂ ਆ ਕੇ ਤੇ ਲੱਗ ਗਈਆਂ ਇਹ ਆਪਣੇ ਫੇਰ ਉਹੀ ਕੰਮ ਹਨਾ, ਟੀਵੀ ਦੇ ਸਰਾਣੇ ਬਹਿ ਕੇ ਸਟਿੱਕਰ ਬਣਾਉਣ। ਦਿਲ ਲੱਗ ਗਿਆ ਕਿ ਆਪਦੇ ਘਰੇ ਤੇ ਲੱਗ ਹੀ ਜਾਣਾ ਹਨਾ।
ਆ ਇੱਕ ਆ ਬਣਾਇਆ।
ਸੋਹਣੀ ਬਣੀ।
ਟੇਪ ਲਾ ਕੇ ਕੱਟ ਕੱਟ ਆ ਵੀ ਬਣਾਇਆ।
ਘੈਂਟ।
ਤੇ ਫਰੈਂਡਸ, ਹੁਣ ਅਸੀਂ ਗੱਡੀ ਇੱਥੇ ਪਿੱਛੇ ਲਾਈ ਹੋਈ ਸੀ, ਅਸੀਂ ਇੱਥੇ ਲਾਣੀ ਹੁਣ। ਹੁਣ ਪਾਪਾ ਗੱਡੀ ਤੇ ਉੱਥੇ ਲਾਉਣ ਲੱਗੇ ਪਾਪਾ ਗੱਡੀ। ਹੈਲੋ ਪਾਪਾ।
ਕਿਵੇਂ ਆ? ਆ ਲਾਈਟਾਂ ਛੱਡਾ ਵਾਲੀਆਂ ਯਾਰ।
ਪਾਪਾ ਨੇ ਕਿਹਾ ਲਾਈਟਾਂ ਛੱਡੋ ਤੇ ਆਪਾਂ ਲਾਈਟ ਛੱਡ ਦਿੰਦੇ ਆ।
ਫਰੈਂਡਸ, ਆ ਦੇਖੋ ਉੱਲੂ ਬੈਠਾ ਹੋਇਆ ਤਾਰ ਤੇ। ਪਾਪਾ, ਉੱਲੂ ਬੈਠਾ ਨਾ, ਉੱਡ ਗਿਆ। ਤੇ ਫਰੈਂਡਸ, ਹੁਣ ਪਾਪਾ ਗੱਡੀ ਅੱਗੇ ਕਰੀ ਜਾਂਦੇ ਆ। ਕੀ ਬਣਾਈ ਜਾਂਦੇ ਹੋ?
ਸੰਡੇ।
ਦਿਖਾਓ।
ਚਾਵਲ ਹੀ ਬਣਨੇ ਹੁੰਦੇ। ਹਜੇ ਬਣੇ ਨਹੀਂ, ਹਜੇ ਰੱਖੇ ਆ ਹੁਣ।
ਦਿਖਾਓ।
ਪਾਣੀ ਆ ਹਜੇ ਲੈ।
ਆ ਦੇਖੋ।
ਕੜੀ ਦਾਦੀ ਨੇ ਬਣਾ ਕੇ ਰੱਖੀ ਸੀ।
ਓਕੇ, ਚਾਵਲ ਬਣੀ ਜਾਂਦੇ ਆ।
ਚਾਵਲ ਬਣੀ ਜਾਂਦੇ ਆ, ਖਾਂਦੇ ਆਪਾਂ ਕੜੀ ਚਾਵਲ।
ਫਰੈਂਡਸ, ਆ ਦੇਖੋ ਮੇਰੇ ਨਿਊ ਸ਼ੂਜ਼।
ਤੇਰੇ ਵਰਗੇ ਹੀ ਆ ਮੋਟੇ।
ਮੈਂ ਇਹਨਾਂ ਦਾ ਨਾਮ ਮੋਟੂ ਰੱਖਿਆ।
ਤੂੰ ਵੀ ਮੋਟੂ ਹੀ ਆ।
ਹਾਂ ਯਾਰ।
ਰੋਟੀ ਪਾਤੀ, ਫੋਨ ਛੱਡ ਦੋ।
ਆ ਗਿਆ, ਇੱਕ ਮਿੰਟ ਯਾਰ, ਕਿਹਦਾ ਇੱਕ ਮਿੰਟ ਬਸ, ਥੋੜਾ ਹੀ ਸੀਨ ਰਹਿ ਗਿਆ ਬਸ।
ਆਇਓ ਆਇਓ ਛੇਤੀ।
ਆ ਚੱਲ ਹੀ ਯਾਰ।
ਪਾਪਾ, ਕਿਹੜੀ?
ਚਲੋ।
ਚਲੋ ਚਲੋ ਚਲੋ।
ਚਲੋ ਚਲੋ ਚਲੋ।
ਜਿਹੜੀ ਮਰਜ਼ੀ ਲਾ ਲਓ।
ਚਲੋ ਚਲੋ ਚਲੋ, ਰੋਟੀ ਖਾਓ।
ਟੋਪੀ ਟੇਢੀ ਹੋ ਗਈ ਯਾਰ ਮੇਰੀ ਤਾਂ।
ਚੌਲ ਖਾਣ ਵਾਲੇ ਮੇਰੀ ਯਾਰ।
ਆਹ ਟੋਪੀ ਵੇਖ ਕੇ ਨਾ ਲੋਕੀ ਹੱਸਦੇ ਹੋਣਗੇ, ਪਰ ਇਹ ਟੋਪੀ ਸਾਡੀ ਇੰਨੀ ਪੁਰਾਣੀ ਹੈ ਨਾ ਤੇ ਪਰ ਇੰਨੀ ਕੰਫਰਟ ਵੀ ਬਹੁਤ ਹੈ ਇਹ।
ਪਹਿਲੀ।
ਪਹਿਲੀ ਹੈ।
ਪਹਿਲੀਆਂ ਟੋਪੀਆਂ।
ਤੇ ਸਵੇਰੇ ਫਿਰ ਉਹ
ਬੈਠੇ ਮੂੰਗਫਲੀ ਖਾਈ ਜਾਂਦੇ ਸੀ ਤੇ ਬਾਹਰੋਂ ਸੁਨੇਹਾ ਆ ਗਿਆ ਮੰਮੀ ਦਾ। ਮੰਮੀ ਕਹਿੰਦੀ ਬਾਹਰ ਮੀਂਹ ਪਈ ਜਾਂਦਾ। ਹਾਂ ਓਏ, ਤਾਂ ਹੀ ਧੁੰਦ ਜੀ ਉੱਡ ਗਈ ਸਾਰੀ, ਵੇਖ ਲੈ ਕਿੰਨੀ ਸੀ ਹਨਾ। ਚਲੋ ਹਜੇ ਤਾਂ ਭੂਰ ਜੀ ਆ, ਕੋਈ ਗੱਲ ਨਹੀਂ। ਹਾਂ। ਲੱਗੇ ਦਸ ਰੂਪੂ, ਤੈਨੂੰ ਆਉਂਦਾ ਨਹੀਂ, ਦਾਦੀ ਨੂੰ ਆਉਂਦਾ। ਹਾਂ, ਦਾਦੀ ਤਾਂ ਗੰਨ ਵੀ ਚਲਾਉਂਦੀ ਰਹੀ ਆ ਸਕੂਲ 'ਚ, ਸ਼ੂਟਿੰਗ ਕਰਦੀ ਹੁੰਦੀ ਸੀ। ਲਓ ਜੀ, ਰੀਤ ਲੱਗੀ ਪਈ ਆ ਆ ਕੇ ਭਾਂਡੇ ਮਾਂਜਣ।
ਡਿਊਟੀ ਸਾਂਭ ਲਈ ਆਪਦੀ।
ਬਹੁਤ ਕਰ ਲਈ ਐਸ਼, ਭਾਂਡੇ ਮਾਂਜ ਲਾ ਹੁਣ। ਮੈਂ ਉਹੀ ਕਿਹਾ, ਮੈਂ 10 ਦਿਨ ਕਰ ਲਈ ਐਸ਼, ਹੁਣ ਮਾਂਜ ਭਾਂਡੇ, ਹੈਨਾ ਵੀ। ਆਹ ਖੇਡ ਲੈਂਦੀ ਆ ਜੇ ਰੂਬੂ, ਉਹ ਖੇਡ ਲੈਂਦੀ ਥੋੜਾ ਜਿਹਾ ਤੇ ਇਹਨੂੰ ਤਾਂ ਰੂਬੂ ਤਾਂ ਜਮੇ ਨਹੀਂ ਆਉਂਦਾ। ਚੱਲ ਸੈੱਟ।
ਹਾਂ, ਮੰਮੀ ਸਾਡੀ ਸ਼ਾਟ ਮਾਰਦੀ ਆ। ਹੋਰ ਜੀ, ਇਹ ਸੀ ਆਪਣਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਹੋਪ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇ ਤੇ ਦੱਬ ਕੇ ਲਾਈਕ ਸ਼ੇਅਰ ਕਰਦੇ ਰਹੀਓ। ਮਿਲਦੇ ਆਪਾਂ ਤੁਹਾਨੂੰ ਅਗਲੇ ਵਲੌਗ ਤੱਕ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।